ਸੋਸ਼ਲ ਮੀਡੀਆ ਤੇ ਬਾਬੇ ਨਾਨਕ ਦਾ ਸਵਾਂਗ ਰਚਣ ਵਾਲੇ ਬਹਿਰੂਪੀਏ ਤੇ ਭੜਕਿਆ ਗੁਰੂ ਦਾ ਸਿੱਖ।
ਨੂੰ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ, ਲੱਖ ਲਾਹਨਤ ਤੁਹਾਡੇ ਤੇ ਬੇਸ਼ਰਮੋ। ਤੇ ਫਿਰ ਆ ਤੁਸੀਂ ਵੇਖੋ ਵੀ ਦਾੜੀ ਨਕਲੀ ਸਾਰੀ ਆ, ਨਾਲ ਟੋਪੀਆਂ ਪਾ ਕੇ ਨੰਗੇ ਸਿਰੋਂ ਆ ਵੇਖੋ ਚੱਪਲਾਂ ਪਾ ਕੇ ਤੇ ਤਾੜੀਆਂ ਵਜਾਉਣ ਡੇ ਤੇ ਨੱਚਣ ਡੇ। ਜੇ ਕਿਤੇ ਹੁੰਦੇ ਪੰਜਾਬ 'ਚ ਤੇ ਇਹਨਾਂ ਨੂੰ ਮਾਰ-ਮਾਰ ਛਿੱਤਰ ਲੋਕਾਂ ਨੇ ਪੁੱਠੇ ਟੰਗ ਦੇਣਾ ਸੀ ਹੁਣ।
ਦਿੱਤੀ ਡੀਸੀ ਨੂੰ ਸ਼ਿਕਾਇਤ, ਕਿਹਾ ਕਿ ਅਜਿਹੇ ਮੰਦਬੁੱਧੀ ਬਹਿਰੂਪੀਏ ਤੇ ਹੋਵੇ ਸਖਤ ਕਾਰਵਾਈ।
ਅੱਜ ਮਾਣਯੋਗ ਡੀਸੀ ਸਾਹਿਬ ਅੰਮ੍ਰਿਤਸਰ ਦੇ, ਉਹਨਾਂ ਨੂੰ ਮੈਂ ਮਿਲਿਆ ਵਾਂ ਔਰ ਇੱਕ ਲੈਟਰ ਦੇ ਕੇ, ਮੰਗ ਪੱਤਰ ਦੇ ਕੇ ਮੰਗ ਕੀਤੀ ਕਿ ਇਹ ਜਿਹੜੇ ਬੰਦਿਆਂ ਵੱਲੋਂ ਵੀਡੀਓ ਬਣਾਈ ਗਈ ਔਰ ਜਿੱਥੋਂ ਦੀ ਵੀਡੀਓ ਹੈਗੀ ਹੈ, ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਦੋ ਸੌ ਪਚਾਨਵੇਂ ਏ ਦਾ ਮੁਕੱਦਮਾ ਦਰਜ ਕੀਤਾ ਜਾਵੇ।
ਤਖਤ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਮੱਧ ਪ੍ਰਦੇਸ਼ ਵਿੱਚ ਜੋ ਗੁਰੂ ਨਾਨਕ ਦੇਵ ਜੀ ਦਾ ਇੱਕ ਵਿਅਕਤੀ ਵੱਲੋਂ ਵੇਸ ਧਾਰਨ ਕੀਤਾ ਗਿਆ ਹੈ, ਉਸ ਦੀ ਨਿਖੇਧੀ ਕੀਤੀ ਹੈ। ਸੋਸ਼ਲ ਮੀਡੀਆ ਉੱਪਰ ਬਾਬੇ ਨਾਨਕ ਦਾ ਸਵਾਂਗ ਰਚ ਕੇ ਲੋਕਾਂ ਤੋਂ ਮੱਥੇ ਟਿਕਾਉਣ ਵਾਲੇ ਬਹਿਰੂਪੀਏ ਦੀ ਸੋਸ਼ਲ ਮੀਡੀਆ ਤੇ viral ਹੋਈ ਵੀਡੀਓ ਤੇ ਭੜਕੇ ਗੁਰੂ ਦੇ ਸਿੱਖ ਵੱਲੋਂ ਅੱਜ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਜਾ ਅਜਿਹੇ ਬਹਿਰੂਪੀਏ ਅਤੇ ਉਸ ਦੇ ਸਾਥੀਆਂ ਉੱਪਰ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਇਸ ਨਾਲ ਸਿੱਖ ਦੀ ਭਾਵਨਾਵਾਂ ਆਹਤ ਹੋਣ ਦੇ ਨਾਲ-ਨਾਲ ਬਾਬੇ ਨਾਨਕ ਵਰਗੇ ਦਰਵੇਸ਼ ਦਾ ਵਿਅੰਗ ਰਚ ਮਰਿਆਦਾ ਭੰਗ ਕੀਤੀ ਗਈ ਹੈ।
ਬਿਲਕੁਲ, ਇੱਕ ਸੋਸ਼ਲ ਮੀਡੀਆ ਤੇ ਵੀਡੀਓ viral ਹੋ ਰਹੀ ਆ ਔਰ ਬਹੁਤ ਤੇਜ਼ੀ ਨਾਲ viral ਹੋ ਰਹੀ ਆ, ਜਿਸ ਵਿੱਚ ਇੱਕ ਪਾਗਲ ਬੰਦੇ ਨੇ ਗੁਰੂ ਨਾਨਕ ਸਾਹਿਬ ਦਾ ਸਵਾਂਗ ਰਚ ਕੇ ਆਪਣੇ ਆਪ ਨੂੰ ਬਹਿਰੂਪੀਏ ਨੇ ਵਿਖਾਇਆ, ਨਕਲੀ ਦਾੜੀ ਲਾਈ ਆ ਤੇ ਹੱਥ 'ਚ ਕਮੰਡਲ ਫੜਿਆ ਵਾ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬਰੋਬਰ ਤੇ ਕੁਰਸੀ ਲਾ ਕੇ ਉਹ ਪਾਗਲ ਬੈਠਾ ਵਾ ਔਰ ਬੇਵਕੂਫ ਲੋਕ, ਮੰਦਬੁੱਧੀ ਲੋਕ ਜਿਹੜੇ ਉਹਦੇ ਨਾਲ ਨੰਗੇ ਸਿਰ ਤੇ ਤਾੜੀਆਂ ਵਜਾਉਣ ਡੇ ਤੇ ਪੈਰੀ ਹੱਥ ਲਾਉਣ ਡੇ। ਔਰ ਮੈਂ ਦੱਸ ਦੇਣਾ ਚਾਹੁੰਦਾ, ਇਹੋ ਜਿਹੇ ਪਾਪੀ ਲੋਕਾਂ ਨੂੰ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ, ਲੱਖ ਲਾਹਨਤ ਤੁਹਾਡੇ ਤੇ ਬੇਸ਼ਰਮੋ, ਤੁਹਾਨੂੰ ਸ਼ਰਮ ਨਹੀਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਨੇ ਮਾਨਵਤਾ ਦਾ ਸੰਦੇਸ਼ ਦਿੱਤਾ, ਹਰ ਕਿਸੇ ਨੂੰ ਨਾਲ ਜੋੜਿਆ। ਔਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਹਦੇ ਵਿੱਚ ਕਿੰਨੇ ਭਗਤਾਂ ਦੀ, ਕਿੰਨੇ ਰਾਹਿਬਰਾਂ ਦੀ ਬਾਣੀ ਆ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸੀਸ ਝੁਕਾਉਂਦੇ ਆ, ਪੂਰੀ ਕਾਇਨਾਤ ਨੂੰ ਸਿਰ ਝੁਕਦਾ। ਔਰ ਦੁੱਖ ਦੀ ਗੱਲ ਆ ਕਿ ਬੇਵਕੂਫ ਬੰਦੇ ਨੇ ਹਰਕਤ ਵੇਖੋ ਕਿਹੋ ਜਿਹੀ ਕੀਤੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਕੁਰਸੀ ਲਾ ਕੇ ਬੈਠਾ ਬਰੋਬਰ ਤੇ। ਤੇ ਫਿਰ ਆ ਤੁਸੀਂ ਵੇਖੋ ਵੀ ਦਾੜੀ ਨਕਲੀ ਸਾਰੀ ਆ, ਨਾਲ ਟੋਪੀਆਂ ਪਾ ਕੇ ਨੰਗੇ ਸਿਰੋਂ ਆ ਵੇਖੋ ਚੱਪਲਾਂ ਪਾ ਕੇ ਤੇ ਤਾੜੀਆਂ ਵਜਾਉਣ ਡੇ ਤੇ ਨੱਚਣ ਡੇ। ਜੇ ਕਿਤੇ ਹੁੰਦੇ ਪੰਜਾਬ 'ਚ ਤੇ ਇਹਨਾਂ ਨੂੰ ਮਾਰ-ਮਾਰ ਛਿੱਤਰ ਲੋਕਾਂ ਨੇ ਪੁੱਠੇ ਟੰਗ ਦੇਣਾ ਸੀ ਹੁਣ, ਇਹਨਾਂ ਨੂੰ ਪਤਾ ਲੱਗ ਜਾਣਾ ਸੀ ਕਿ ਇਹੋ ਜਿਹੀਆਂ ਹਰਕਤਾਂ ਕਿੱਦਾਂ ਕਰੀਦੀਆਂ। ਅੱਜ ਮਾਣਯੋਗ ਡੀਸੀ ਸਾਹਿਬ ਅੰਮ੍ਰਿਤਸਰ ਦੇ, ਉਹਨਾਂ ਨੂੰ ਮੈਂ ਮਿਲਿਆ ਵਾਂ ਔਰ ਇੱਕ ਲੈਟਰ ਦੇ ਕੇ, ਮੰਗ ਪੱਤਰ ਦੇ ਕੇ ਮੰਗ ਕੀਤੀ ਕਿ ਇਹ ਜਿਹੜੇ ਬੰਦਿਆਂ ਵੱਲੋਂ ਵੀਡੀਓ ਬਣਾਈ ਗਈ ਔਰ ਜਿੱਥੋਂ ਦੀ ਵੀਡੀਓ ਹੈਗੀ ਹੈ, ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਦੋ ਸੌ ਪਚਾਨਵੇਂ ਏ ਦਾ ਮੁਕੱਦਮਾ ਦਰਜ ਕੀਤਾ ਜਾਵੇ। ਔਰ ਇਹਨਾਂ ਦੇ ਖਿਲਾਫ ਜਿਹੜੀ ਇਕੱਲੇ ਨੇ ਨਹੀਂ, ਇਸੇ ਬੰਦੇ ਨੇ ਜਿਹਨੇ ਸਵਾਂਗ ਰਚਿਆ, ਇਹਦੇ ਨਾਲ ਜਿਹੜੀ ਟੀਮ ਹੈ ਪੂਰੀ, ਜਿਨ੍ਹਾਂ ਨੇ ਡਰਾਮਾ ਰਚਿਆ ਪੂਰਾ ਤੇ ਪ੍ਰੀ ਪਲਾਨ ਜਿਹੜੀ ਸ਼ਰਾਰਤੀ ਅਨਸਰਾਂ ਨੇ ਸ਼ਰਾਰਤ ਕੀਤੀ, ਇਹਨਾਂ ਸਾਰਿਆਂ ਖਿਲਾਫ ਮੁਕੱਦਮਾ ਦਰਜ ਕੀਤਾ ਜਾਵੇ। ਇਹੀ ਕੰਮ ਸਿਰਸੇ ਵਾਲੇ ਸਾਧ ਨੇ ਵੀ ਕੀਤਾ ਸੀ, ਤੇ ਉਹ ਤੁਸੀਂ ਵੇਖ ਲਓ ਹਲੇ ਤੱਕ ਮਾਫੀਆਂ ਮੰਗਣ ਡਿਆ ਤੇ ਹਲੇ ਤੱਕ ਜਾਨ ਨਹੀਂ ਛੁੱਟੀ।
ਹੂੰ ਹੂੰ ਹੂੰ
ਬੰਦੇ ਦੇ ਪੁੱਤ ਬਣ ਜਾਓ ਤੁਸੀਂ, ਤੁਹਾਨੂੰ ਪਤਾਲ 'ਚ ਵੀ ਗਏ ਉੱਥੋਂ ਵੀ ਸਿੱਖਾਂ ਨੇ ਲੱਭ ਲੈਣਾ। ਗੁਰੂ ਨਾਨਕ ਸਾਹਿਬ ਇਕੱਲੇ ਸਿੱਖਾਂ ਦੇ ਗੁਰੂ ਨਹੀਂ, ਗੁਰੂ ਨਾਨਕ ਸਾਹਿਬ ਪੂਰੀ ਮਾਨਵਤਾ ਦੇ ਗੁਰੂ ਆ ਔਰ ਸਾਰੇ ਲੋਕ ਹਰ ਧਰਮ ਦੇ ਉਹਨਾਂ ਨੂੰ ਸੀਸ ਝੁਕਾਉਂਦੇ ਆ। ਔਰ ਗੁਰੂ ਨਾਨਕ ਸਾਹਿਬ ਨੇ ਸਰਬ ਸਾਂਝੀ ਵਾਰਤਾ ਦਾ ਸੰਦੇਸ਼ ਦਿੱਤਾ ਔਰ ਇਨਸਾਨੀਅਤ ਦਾ ਹੋਕਾ ਲਾਇਆ। ਇੱਕ ਓੰਕਾਰ, ਪਰਮਾਤਮਾ ਨੇ ਇੱਕ ਓੰਕਾਰ ਨਾਲ ਜੋੜਿਆ, ਉਸ ਅਕਾਲ ਪੁਰਖ ਦੇ ਆਰਾਧੀਆਂ ਸੀ। ਤੇ ਤੁਸੀਂ ਮੂਰਖੋ ਗੁਰੂ ਸਾਹਿਬ ਦੇ ਬਰੋਬਰ ਤੇ ਉਹਦੀ ਹਜ਼ੂਰੀ 'ਚ ਜਾ ਕੇ ਤੇ ਆਹ ਡਰਾਮੇ ਨਕਲੀ ਲਾ ਕੇ ਭੇਡੂਓ, ਤੁਸੀਂ ਦਾੜੀਆਂ ਨਕਲੀ ਤੋਂ ਉੱਥੇ ਬਹਿ ਗਏ, ਤੁਹਾਨੂੰ ਜੁੱਤੀਆਂ ਦਾ ਘਾਟਾ, ਤੁਹਾਨੂੰ ਜੁੱਤੀਆਂ ਪੈ ਜਾਣੀਆਂ ਅੱਜ ਕੱਲ੍ਹ 'ਚ।
ਪਰ ਸੋਨੂੰ ਜੀ, ਪਹਿਲਾਂ ਵੀ ਵੀਡੀਓ ਦੇਖਦੇ ਆ, ਇਸ ਤਰੀਕੇ ਦੀਆਂ ਫਿਲਮਾਂ ਵੀ ਬਣਦੀਆਂ ਨੇ, ਜਦੋਂ ਨਿਹੰਗ ਸਿੰਘਾਂ ਵੱਲੋਂ ਮਨਾ ਵੀ ਕੀਤਾ ਜਾਂਦਾ ਕਿ ਇਸ ਤਰੀਕੇ ਦੀਆਂ ਹਰਕਤਾਂ ਨਾ ਕੀਤੀਆਂ ਜਾਣ।
ਦੇਖੋ, ਕਿਸੇ ਦੀ ਇੰਨੀ ਹਿੰਮਤ ਨਹੀਂ ਹੈਗੀ ਤਾਂ ਨਾ ਪਈ ਕਦੀ।
ਹੂੰ
ਫਿਲਮਾਂ ਬਣਦੀਆਂ ਤਾਂ ਲੱਗੀਆਂ ਕਿੱਥੇ ਫਿਰ?
ਹੂੰ ਬਿਲਕੁਲ।
ਇਹ ਜਿੰਨੇ ਵੀ ਸ਼ਰਾਰਤ ਕੀਤੀ ਅੱਜ ਤੱਕ ਉਹਦਾ ਰਿਜ਼ਲਟ ਕੀ ਨਿਕਲਿਆ?
ਹੂੰ
ਇਹ ਵੀ ਰਿਜ਼ਲਟ ਬੜਾ ਭਿਆਨਕ ਨਿਕਲਣਾ। ਇਹਦੀ ਵੀਡੀਓ ਤੁਹਾਨੂੰ ਇੱਕ ਅੱਧੇ ਦਿਨ 'ਚ ਮਾਫੀ ਦੀ ਵੀ ਆਈ ਨਹੀਂ ਆ, ਔਰ ਇਹਨੂੰ ਜਾਂ ਛਿੱਤਰ ਪੈਂਦਿਆਂ ਦੀ ਆਈ ਨਹੀਂ ਤੇ ਜਾਂ ਇਹਨੂੰ ਅੰਦਰ ਦਿੱਤਿਆਂ ਦੀ ਆਈ ਨਹੀਂ, ਆ ਜਾਣੀ ਹੈ ਇੱਕ ਅੱਧੇ ਦਿਨ 'ਚ।
ਹੂੰ ਪਰ ਇਹ ਸਾਜ਼ਿਸ਼ ਕਿਹਦੀ ਲੱਗਦੀ ਆ, ਇਦਾਂ ਇਦਾਂ ਦੀਆਂ ਹਰਕਤਾਂ ਕੀਤੀਆਂ ਜਾਣ?
ਸਾਜ਼ਿਸ਼ ਜਦੋਂ ਇਲੈਕਸ਼ਨ ਆਉਂਦੀਆਂ ਫਿਰ ਇਹੋ ਜਿਹੇ ਕੁੱਤੇ ਬਿੱਲੇ ਬਾਹਰ ਨਿਕਲ ਆਉਂਦੇ ਆ।
ਹੂੰ
ਇਹ ਬਹੁਤ ਸੋਚੀ ਸਮਝੀ ਸਾਜ਼ਿਸ਼ ਹੈ ਔਰ ਬਹੁਤ ਚਿੰਤਾ ਦਾ ਵਿਸ਼ਾ ਵਾ।
ਹੂੰ
ਇਹਦੇ ਤੇ ਬੜੀ ਗੰਭੀਰਤਾ ਦੇ ਨਾਲ ਸੋਚਣਾ ਚਾਹੀਦਾ ਵਾ, ਕਿਉਂਕਿ ਤੁਸੀਂ ਦੇਖੋ ਗੁਰਬਾਣੀ ਦੀਆਂ ਪੰਕਤੀਆਂ ਨੇ, ਕਹਿੰਦੇ ਮਾਥੇ ਤਿਲਕ ਹੱਥ ਮਾਲਾ ਬਾਣਾ, ਲੋਗੋਂ ਨੇ ਰਾਮ ਖਿਲੌਣਾ ਜਾਣਾ, ਰਾਮ ਰਾਮ ਕਰਤਾ ਸਭ ਜੱਗ ਫਿਰੇ ਰਾਮ ਨਾ ਪਾਇਆ ਜਾਏ।
ਹੂੰ
ਠੀਕ ਹੈ, ਇਸ ਪਾਪੀ ਦੇ ਲਈ ਮੈਂ ਕਹਿਣ ਲੱਗਾ, ਪਾਪੀ ਪਾਪ ਕਮਾਵਦੇ ਕਰਦੇ ਹਾਏ ਹਾਏ। ਇਹ ਪਾਪੀ ਨੇ ਜਿਹੜਾ ਪਾਪ ਕਮਾਇਆ ਵਾ ਨਾ, ਉਸ ਅਕਾਲ ਪੁਰਖ ਦਾ ਸਰੂਪ ਜਿਹੜਾ ਰਚਿਆ ਇਹਨੇ, ਇਹਦੀ ਸਜ਼ਾ ਇਹਨੂੰ ਦੁਸ਼ਟ ਨੂੰ ਮਿਲ ਜਾਣੀ ਆ। ਰੱਬ ਨਾਲ ਮੁੱਲ ਵੈਰ ਨਹੀਂ ਲਈਦਾ, ਕੁਦਰਤ ਨਾਲ ਮੁੱਲ ਵੈਰ ਲਿਆ ਸੀ ਤੇ ਪੂਰਾ ਦੇਸ਼ ਲੋਕਡਾਊਨ ਹੋ ਗਿਆ ਸੀ ਨਾ।
ਹੂੰ ਹੂੰ
ਕਿੱਥੇ ਉੱਥੇ ਸਰਕਾਰਾਂ ਨੇ ਵੀ ਹੱਥ ਖੜੇ ਕਰਤੇ ਸੀ, ਹਸਪਤਾਲਾਂ ਦੇ ਵਿੱਚ ਲੱਭਦੇ ਸੀ ਡਾਕਟਰ ਉਦੋਂ। ਤੇ ਉਹੀ ਹਾਲਾਤ ਦੁਨੀਆ ਦਾ ਅੰਤ ਆਇਆ ਵਾ, ਤਾਂ ਹੀ ਤੇ ਪ੍ਰਮਾਤਮਾ ਦੇ ਨਾਲ ਪੰਗੇ ਲੈਣ ਡਿਆ। ਕੋਈ ਸ਼ਿਵਜੀ ਮਹਾਰਾਜ ਦਾ ਸਰੂਪ ਬਣਾ ਲੈਂਦਾ, ਕੋਈ ਸ਼੍ਰੀ ਰਾਮ ਜੀ ਦਾ ਬਣਾ ਲੈਂਦਾ, ਕੋਈ ਦੇਵੀਆਂ ਦਾ ਬਣਾ ਲੈਂਦਾ, ਕੋਈ ਗੁਰੂਆਂ ਦਾ ਬਣਾ ਲੈਂਦਾ। ਉਹ ਕੋਈ ਸ਼ਰਮ ਕਰੋ, ਇਹ ਰਾਹਬਰਾਂ ਦੇ ਬਹੁਤ ਪਰਉਪਕਾਰ ਨੇ ਸਾਡੇ ਤੇ, ਇਹਨਾਂ ਦੇ ਦੇਣ ਨਹੀਂ ਅਸੀਂ ਦੇ ਸਕਦੇ।
ਹੂੰ ਹੂੰ
ਮੂਰਖੋ ਮੂਰਖ ਨਾ ਬਣੋ, ਸਿਆਣੇ ਬਣੋ, ਇਨਸਾਨ ਬਣੋ।
ਹੂੰ
ਇਹਨਾਂ ਦੇ ਸਰੂਪ ਧਾਰਨ ਦੀ ਤੁਹਾਡੀ ਔਕਾਤ ਨਹੀਂ, ਅਸੀਂ ਤੇ ਉਹਨਾਂ ਦੇ ਚਰਨਾਂ ਦੀ ਧੂੜ ਵਰਗੇ ਨਹੀਂ।
ਪਰ ਜਿਹੜੇ ਲੋਕੀ ਨੇ, ਜਿਹੜੀਆਂ ਵਿੱਚ ਬੀਬੀਆਂ ਦੇਖਣੀਆਂ ਚਰਨੀ ਪਈਆਂ ਨੇ, ਇਹ ਲੋਕਾਂ ਨੂੰ ਵੀ ਸਮਝ ਚਾਹੀਦੀ ਹੈ ਕਿ ਅਜਿਹੀਆਂ ਚੀਜ਼ਾਂ ਨਾ ਕੀਤੀਆਂ ਜਾਣ।
ਕੋਈ ਛਿੱਤਰਾਂ ਦੀ ਘਾਟ ਸੀ ਉਹਨਾਂ ਨੂੰ, ਉੱਥੇ ਕੋਈ ਸਿੰਘ ਹੁੰਦਾ ਤਾਂ ਜੁੱਤੀਆਂ ਮਾਰਨੀਆਂ ਉਹਨਾਂ ਨੇ ਉੱਥੇ, ਉਹ ਜਦੋਂ ਉੱਥੇ ਹੈ ਹੀ ਨਹੀਂ ਸੀ ਕੋਈ।
ਹੂੰ ਹੂੰ
ਇਹ ਸ਼ਰਾਰਤ ਦੇ ਨਾਲ ਪ੍ਰੀ ਪਲਾਨ ਕੀਤਾ ਗਿਆ। ਉੱਥੇ ਕੋਈ ਚੜ੍ਹਦੀ ਕਲਾ ਵਾਲਾ ਸਿੰਘ ਹੁੰਦਾ ਤੇ ਉਹਨਾਂ ਪੁੱਠੇ ਟੰਗ ਦੇਣਾ ਸੀ ਮਾਰ ਮਾਰ ਛਿੱਤਰ ਉਹਨਾਂ ਨੇ।
ਹੂੰ
ਇਸ ਕਰਕੇ ਇਤਿਹਾਸ ਜਿਹੜਾ ਐਡਾ ਵੱਡਾ ਐਵੇਂ ਨਹੀਂ, ਜਿਸ ਗੁਰੂ ਨੇ ਸਰਬੰਸ ਵਾਰਤਾ ਹੋਵੇ, ਆਪਣੇ ਕੋਲ ਰੱਖਿਆ ਹੀ ਕੱਖ ਨਾ ਹੋਵੇ, ਤੇ ਉਹਦੇ ਵਾਰਸ ਬੜੀ ਬੜੀ ਦੂਰ ਤੱਕ ਬੈਠੇ, ਉਹਨੂੰ ਲੱਭ ਲੈਣਾ ਜਿੱਥੇ ਵੀ ਹੋਇਆ। ਪ੍ਰਸ਼ਾਸਨ ਇਹ ਤੋਂ ਪਹਿਲਾਂ ਤੇ ਕਾਰਵਾਈ ਕਰਦੇ।
ਹੂੰ ਧੰਨਵਾਦ ਸੋਨੂੰ।
ਧੰਨਵਾਦ।
ਵਧੀਆ। ਵਾਸ਼ਿੰਗਟਨ ਡੀਸੀ ਵਾਈਟ ਹਾਊਸ ਦੇ ਅੰਦਰ ਵੀ ਗੁਰੂ ਨਾਨਕ ਪਾਤਸ਼ਾਹ ਦਾ ਪੁਰਬ ਮਨਾਉਂਦੇ ਨੇ ਤੇ ਇੱਥੇ ਆਪਣੀ ਦਿੱਲੀ ਕੈਪੀਟਲ ਵਿੱਚ ਵੀ ਮਨਾਉਂਦੇ। ਜਦੋਂ ਗੁਰੂ ਸਾਰਿਆਂ ਦੇ ਆ ਤਾਂ ਉਦੋਂ ਫਿਰ ਇੱਕ ਦੋ ਜਿਹੜੇ ਢੰਗੀ ਜਿਹੜੇ ਇਹੋ ਜਿਹੇ ਪਖੰਡੀ ਸਾਧ ਉੱਠਦੇ ਆ ਨਾ ਜੀ, ਉਹ ਸਾਰੀ ਦੁਨੀਆ ਦੇ ਵਿੱਚ ਇੱਕ ਗੰਦਾ ਮੈਸੇਜ ਭੇਜਦੇ ਨੇ। ਉਹਨਾਂ ਦੇ ਇੱਕ ਗੰਦੇ ਮੈਸੇਜ ਭੇਜਣ ਨਾਲ ਬਹੁਤ ਦੁਨੀਆ ਜਿਹੜੀ ਆ ਥੱਲੇ ਸਾਰੀ ਉਹ ਲੜਦੀ ਫਿਰਦੀ ਆ। ਮੇਰੀ ਸਾਰੀਆਂ ਸਿੱਖ ਸੰਸਥਾਵਾਂ ਨੂੰ, ਐਸ ਜੀ ਪੀ ਸੀ ਨੂੰ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇਸ ਚੀਜ਼ ਨੂੰ ਬੜੇ ਹੀ ਸੀਰੀਅਸ ਲਿਆ ਜਾਵੇ, ਇਹਨੂੰ ਕਦੇ ਆਪਾਂ ਢਿੱਲ ਨਾ ਨਾ ਲਈਏ, ਕਿਉਂਕਿ ਜੇ ਅੱਜ ਢਿੱਲ ਨਾਲ ਇੱਕ ਬੰਦੇ ਨੂੰ ਲਿਆ ਗਿਆ, ਇਹੋ ਜਿਹੇ ਕਈ ਹੋਰ ਉੱਠਣਗੇ।
ਮੇਰੀ ਬੇਨਤੀ ਆ ਵੀ ਇਹਨੂੰ ਬੜਾ ਸੀਰੀਅਸ ਧਿਆਨ ਨਾਲ ਲਿਆ ਜਾਵੇ, ਇਹ ਇਹ ਜਿੱਥੇ ਵੀ ਹੈਗਾ ਇਹਨੂੰ ਲੱਭ ਕੇ ਲਿਆ ਕੇ ਦੁਨੀਆ ਦੇ ਸਾਹਮਣੇ ਲਿਆਂਦਾ ਜਾਵੇ ਤਾਂ ਕਿ ਕੋਈ ਹੋਰ ਇਹੋ ਜਿਹਾ ਘਿਨਾਉਣਾ ਕੰਮ ਨਾ ਕਰ ਸਕੇ।
ਧੰਨਵਾਦ ਵੀਰ ਜੀ।
ਬੇ- ਬਸ।